ਕਿਤਾਬ ਰਿਲੀਜ਼ ਦੀ ਰਸਮ ਕਰਦੇ ਹਾਂ ਤੇ ਮੈਂ ਪ੍ਰਧਾਨਗੀ ਮੰਡਲ ਤੋਂ ਇਲਾਵਾ ਗੁਜ਼ਾਰਿਸ਼ ਕਰਦਾ ਸਰਦਾਰ ਇੰਦਰਪ੍ਰੀਤ ਸਿੰਘ ਜੀ ਵੀ ਸਾਡੇ ਨਾਲ।
ਇੱਕ ਸਕਿੰਟ, ਇੱਕ ਸਕਿੰਟ। ਬਹੁਤ ਹੀ ਪਿਆਰ ਨਾਲ, ਸਤਿਕਾਰ ਨਾਲ ਜਿਹੜਾ ਪਰਮਿੰਦਰ ਜੀ ਦਾ ਪਰਿਵਾਰ ਇੱਥੇ ਬੈਠਾ ਹੈ, ਉਹਨਾਂ ਨੂੰ ਜੀ ਆਇਆਂ।
ਜੀ ਆਇਆਂ। ਤੇ ਮੈਂ ਇੰਦਰਪ੍ਰੀਤ ਜੀ ਤੇ ਪਬਲਿਸ਼ਰ ਤਰਲੋਚਨ ਜੀ ਨੂੰ ਗੁਜ਼ਾਰਿਸ਼ ਕਰਦਾ ਕਿ ਨਾਲ ਪ੍ਰਧਾਨਗੀ ਮੰਡਲ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਆਪਾਂ ਕਿਤਾਬ ਰਿਲੀਜ਼ ਕਰੀਏ। ਤੇ ਸੁਖਵਿੰਦਰ ਜੀ, ਇਹ ਥੋੜ੍ਹਾ ਸੈਂਟਰ ਚੋਂ ਫੋਟੋ ਕਰ ਲੈਣਾ ਅਖਬਾਰਾਂ ਵਾਸਤੇ।
ਆ ਜਾਓ।
ਆਓ।
ਬਹੁਤ ਵਧਾਈਆਂ ਜੀ, ਬਹੁਤ ਮੁਬਾਰਕ।
ਬਹੁਤ ਬਹੁਤ ਸਭ ਨੂੰ thank.
ਬਹੁਤ ਮੁਬਾਰਕ ਜੀ। ਸਰਦਾਰ ਪਰਮਿੰਦਰ ਸਿੰਘ ਦੇ ਸਾਰੇ ਪਰਿਵਾਰ ਨੂੰ ਬਹੁਤ ਮੁਬਾਰਕ, ਪਰਮਜੀਤ ਪਰਮ ਜੀ ਨੂੰ ਬਹੁਤ ਮੁਬਾਰਕ ਕਿ ਉਹ ਇੱਕ ਗੀਤ ਦੀ ਲਾਈਨ ਹੈ ਕਿ ਉਹੀ ਚੰਨ, ਉਹੀ ਰਾਤਾਂ, ਉਹੀ ਪੁਰਵਾਈ ਹੈ, ਅੱਜ ਤੱਕ ਫੇਰ ਤੇਰੀ ਯਾਦ ਆਈ ਹੈ। ਉਸ ਯਾਦ ਦੇ ਵਿੱਚ ਅਸੀਂ ਇੱਕ ਸ਼ਰਧਾਂਜਲੀ ਦੇ ਰੂਪ ਵਿੱਚ ਇਸ ਕਿਤਾਬ ਨੂੰ ਤੁਹਾਡੇ ਸਾਹਮਣੇ ਲਿਆਉਣ ਦਾ ਜਿਹੜਾ ਉੱਦਮ ਪਰਮਜੀਤ ਪਰਮ ਮੈਡਮ ਨੇ ਕੀਤਾ ਹੈ, ਬਹੁਤ ਤਾੜੀਆਂ ਦੇ ਨਾਲ। ਤੇ ਮੈਂ ਕਿਤਾਬ ਬਾਰੇ ਬੋਲਣ ਵਾਸਤੇ ਸਭ ਤੋਂ ਪਹਿਲਾਂ ਗੁਜ਼ਾਰਿਸ਼ ਕਰਦਾ ਮਨਜੀਤ ਕੌਰ ਮੀਤ ਮੈਡਮ ਜੀ ਨੂੰ, ਉਹ ਨੇੜੇ ਆ ਜਾਣ। ਤੇ ਅੱਜ ਮੈਨੂੰ ਇਹ ਗੱਲ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਕੱਲ੍ਹ ਸ਼ਾਮ ਨੂੰ ਹੀ ਇਹਨਾਂ ਨੂੰ ਚੰਡੀਗੜ੍ਹ ਸਾਹਿਤ ਅਕੈਡਮੀ ਵੱਲੋਂ ਵਿਸ਼ੇਸ਼ ਪੁਰਸਕਾਰ ਦਿੱਤਾ ਗਿਆ। ਇਹ ਮੈਂ ਅਮਾਊਂਟ ਇੱਥੇ ਨਹੀਂ ਦੱਸਣਾ, ਨਹੀਂ ਤਾਂ ਇਹਨਾਂ ਨੇ ਕਹਿਣਾ ਮੇਰੇ ਪੈਸੇ ਲੁਆਤੇ ਸਾਰੇ। ਤੇ ਅਬ ਤੁਮਾਰੇ ਹਵਾਲੇ ਵਤਨ ਸਾਥੀਓ। ਤੇ ਅੱਜ ਨਾ ਸਵੇਰ ਦੇ ਖੁਸ਼ੀ ਨਾਲ ਉੱਡੀ ਜਾ ਰਹੇ ਨੇ ਤੇ ਹੁਣ ਆਪਣੇ ਉਸ ਜਜ਼ਬਾਤ ਨੂੰ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਨੇ ਮਨਜੀਤ ਕੌਰ ਮੀਤ। ਆਓ ਜੀ।
ਮੀਤ ਜੀ ਨੂੰ ਬਹੁਤ ਬਹੁਤ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਆਪਣੀ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਦਾ ਵੀ ਜਿਨ੍ਹਾਂ ਨੇ ਮੈਨੂੰ ਸਭ ਤੋਂ ਪਹਿਲਾਂ ਊੜੇ ਆੜੇ ਦੀ ਤਰ੍ਹਾਂ ਇੱਥੇ ਲਿਖਣਾ ਸਿਖਾਇਆ ਤੇ ਫਿਰ ਮੈਨੂੰ ਇੱਥੇ ਤੱਕ ਪਹੁੰਚਾਇਆ। ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਬਲਕਾਰ ਸਿੱਧੂ ਜੀ, ਜਿਹੜੇ ਮੈਨੂੰ ਇੱਥੇ ਲੈ ਕੇ ਆਏ, ਤੇ ਉਸ ਤੋਂ ਬਾਅਦ ਗੁਰਨਾਮ ਕੰਵਰ ਜੀ, ਮੈਡਮ ਊਸ਼ਾ ਕੰਵਰ ਜੀ ਤੇ ਡਾਕਟਰ ਲਵ ਸਿੰਘ ਖੀਵਾ ਜੀ, ਤੇ ਉਸ ਤੋਂ ਬਾਅਦ ਸਾਡੇ ਦੀਪਕ ਜੀ ਤੇ ਅੱਜ ਮਲਿਕ ਸਾਹਿਬ। ਇਹਨਾਂ ਦੀ ਬਦੌਲਤ ਹੀ ਮੈਨੂੰ ਇਹ ਇਨਾਮ ਪ੍ਰਾਪਤ ਹੋਇਆ। ਧੰਨਵਾਦ। ਮੇਰਾ ਤਾਂ ਸੁਣ ਕੇ ਬੀਪੀ ਬਹੁਤ ਹਾਈ ਹੋ ਗਿਆ ਸੀ, ਮੈਨੂੰ ਡਾਕਟਰ ਕੋਲ ਜਾਣਾ ਪਿਆ। ਹਾਂਜੀ। ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਢਲਦੀ ਸਰਦੀ ਦੇ ਮੱਠੇ ਜਿਹੇ ਨਿੱਘ ਨੂੰ ਮਾਣਦੇ ਹਾਜ਼ਰੀਨ ਵਿਦਵਾਨ ਸਾਥੀਓ ਅਤੇ ਸਰੋਤੇ ਸਾਹਿਬਾਨ, ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹਾਂ ਕਿ ਮੈਡਮ ਪਰਮਜੀਤ ਪਰਮ ਨੇ ਆਪਣੇ ਮਾਪਿਆਂ ਦੇ ਦਿੱਤੇ ਨਾਮ ਨਾਲ ਪੂਰਾ ਇਨਸਾਫ ਕੀਤਾ ਹੈ ਤੇ ਸਾਹਿਤਕ ਖੇਤਰ ਵਿੱਚ ਪਰਮ ਆਪਣੇ ਮਿੱਠੇ ਤੇ ਮਿਲਾਪੜੇ ਸੁਭਾਅ ਦੇ ਵਰਤਾਰੇ ਕਾਰਨ ਭਾਵੇਂ ਕੋਈ ਵੱਡਾ ਹੋਵੇ ਜਾਂ ਛੋਟਾ ਲੇਖਕ ਜਾਂ ਲੇਖਿਕਾ, ਇਹ ਮੈਡਮ ਸਭ ਦੀ ਹਰਮਨ ਪਿਆਰੀ ਹੈ। ਇਹ ਸ਼ਖਸੀਅਤ ਕਲਮ ਦੀ ਹੀ ਧਨੀ ਨਹੀਂ, ਇਹ ਮਨ ਦੀ ਵੀ ਧਨੀ ਹੈ। ਜਿੱਥੇ ਇਹ ਮੈਡਮ ਸਮਾਜ ਵਿੱਚ ਵਿਚਰਦੇ ਹਰ ਸ਼ਖਸ ਨਾਲ ਖੁਸ਼ੀਆਂ ਬਿਖੇਰਦੀ ਹੈ, ਉੱਥੇ ਇਹ ਮੌਜੂਦਾ ਸਮੇਂ ਦੀ ਉਹ ਸ਼ੇਰਨੀ ਹੈ ਜਿਹੜੀ ਕਿ ਆਪਣੇ ਪਿਆਰਿਆਂ ਦੇ ਵਿਛੋੜਿਆਂ ਤੇ ਜਿਉਂਦੇ ਰਿਸ਼ਤਿਆਂ ਦੀ ਮਾਨਸਿਕ ਪੀੜਾਂ ਨੂੰ ਝੱਲਦੀ ਹੋਈ ਗਮ ਦੇ ਸਮੁੰਦਰਾਂ ਵਿੱਚ ਲਹਿਰਾਂ ਨੂੰ ਚੀਰਦੀ ਤੇ ਸੂਰਜ ਦੀ ਤਪਸ਼ ਨੂੰ ਪਿੰਡੇ ਤੇ ਜਰਦੀ ਨੇ ਅਜਿਹਾ ਹਿੰਮਤ ਅਤੇ ਦਲੇਰੀ ਦਾ ਹੰਭਲਾ ਮਾਰਿਆ ਤੇ ਆਪਣੀ ਨਾਰੀ ਸ਼ਕਤੀ ਨਾਲ ਚੰਦਰਮਾ ਨੂੰ ਵੀ ਨੀਚੇ ਉਤਾਰ ਲਿਆ ਤੇ ਉਹਦੀ ਠੰਡਕ ਵਿੱਚ ਆਪਣੀ ਰੂਹ ਨੂੰ ਇਸ਼ਨਾਨ ਕਰਵਾਇਆ ਤੇ ਕੁਦਰਤ ਦਾ ਭਾਣਾ ਮੰਨ ਕੇ ਅੱਜ ਦੀ ਮਹਿਫਿਲ ਵਿੱਚ ਸ਼ਿੰਗਾਰ ਦੀ ਦੇਵੀ ਬਣ ਕੇ ਬੈਠੇ ਹਨ। ਆਪ ਜੀ ਨੇ ਤੇਰੀ ਯਾਦ ਵਿੱਚ ਕਾਵਿ-ਸੰਗ੍ਰਹਿ ਪੁਸਤਕ, ਜੋ ਕਿ ਇਹਨਾਂ ਦੇ ਸਵਰਗਵਾਸੀ ਲਾਡਲੇ ਭਤੀਜੇ ਨੇ ਕਵਿਤਾਵਾਂ ਦੀ ਰਚਨਾ ਕੀਤੀ ਸੀ, ਪਰ ਉਹ ਕਰੋਨਾ ਦੀ ਭੈੜੀ ਬਿਮਾਰੀ ਦਾ ਸ਼ਿਕਾਰ ਹੋ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਪਰ ਉਹ ਆਪਣੇ ਦੂਰ ਨੇੜੇ ਦੇ ਰਿਸ਼ਤਿਆਂ ਨੂੰ ਜਿੱਥੇ ਰੋਂਦੇ ਕੁਰਲਾਉਂਦੇ ਛੱਡ ਗਏ, ਉੱਥੇ ਉਹਨਾਂ ਦੀਆਂ ਹੱਥ ਲਿਖ ਕਵਿਤਾਵਾਂ ਵੀ ਵਿਲਕਦੀਆਂ ਰਹਿ ਗਈਆਂ, ਜਿਹੜੀਆਂ ਕਿ ਉਹਨਾਂ ਨੇ ਪਿਆਰ ਦੇ ਰਿਸ਼ਤੇ ਕੀ ਹੁੰਦੇ ਨੇ, ਕੁਦਰਤ ਦੇ ਨਜ਼ਾਰੇ ਅਤੇ ਸਮਾਜਿਕ ਵਰਤਾਰੇ, ਨਿੱਘੇ ਅਹਿਸਾਸ, ਮੋਹ ਭਿੱਜੀਆਂ ਕਵਿਤਾਵਾਂ, ਇਸ ਤੋਂ ਇਲਾਵਾ ਅੰਗਰੇਜ਼ੀ ਭਾਸ਼ਾ ਵਿੱਚ ਵੀ ਉਚਾਰੀਆਂ ਕਵਿਤਾਵਾਂ ਆਦਿ ਦੇ ਹੋਂਕੇ ਜਦੋਂ ਭੂਆ ਪਰਮਜੀਤ ਪਰਮ ਦੇ ਕੰਨਾਂ ਤੱਕ ਪਹੁੰਚੇ ਤਾਂ ਭਤੀਜੇ ਦੇ ਮੋਹ ਦੇ ਵਿੱਚ ਭਿੱਜ ਕੇ ਉਹਨਾਂ ਨੇ ਇਹਨਾਂ ਕਵਿਤਾਵਾਂ ਨੂੰ ਪੁਸਤਕ ਰੂਪ ਦੇ ਕੇ ਪਾਠਕਾਂ ਤੱਕ ਪਹੁੰਚਾਉਣ ਦਾ ਫੈਸਲਾ ਕੀਤਾ।
ਹਥਲੀ ਕਿਤਾਬ ਦੀ ਹਰ ਕਵਿਤਾ ਪੂਜਣਯੋਗ ਹੈ, ਜਿਵੇਂ ਕਿ ਪੂਜਾ ਕੀ ਹੈ, ਪਿਆਰ ਤੇਰੇ ਸੰਗ, ਕੋਈ ਵੀ ਧਰਮ ਪੂਜਾ, ਅੱਖੀਆਂ, ਚੁੱਪ, ਕਿਹੜੇ ਵੇਲੇ, ਪਾਣੀ, ਜਿਸਮ ਆਦਿ ਭਾਵੇਂ ਆਕਾਰ ਵਿੱਚ ਛੋਟੀਆਂ ਹਨ, ਪਰ ਹਰ ਇੱਕ ਦਾ ਵਿਸ਼ਾ ਵਸਤੂ ਬਾਕਮਾਲ ਹੈ। ਜਿਵੇਂ ਕਿ ਪਿਆਰ ਤੇਰੇ ਸੰਗ ਕਵਿਤਾ ਵਿੱਚ ਉਹਨਾਂ ਲਿਖਿਆ ਹੈ ਕਿ ਕਦ ਪਿਆਰ ਤੇਰੇ ਸੰਗ ਪੈ ਗਿਆ, ਅਨਭੋਲ ਇਹ ਇਸ਼ਕ ਕਹਾਣੀ ਹੋ ਗਈ, ਨਸ਼ਾ ਇਸ ਦਾ ਚੜ੍ਹਦਾ ਗਿਆ, ਪਤਾ ਨਹੀਂ ਕਦੋਂ ਜੁਦਾਈ ਹੋ ਗਈ। ਤੇ ਕੋਈ ਵੀ ਧਰਮ ਵਿੱਚ ਕਹਿੰਦੇ ਨੇ ਕਿ ਕੋਈ ਵੀ ਧਰਮ ਹੋਵੇ, ਭਾਵੇਂ ਮਜ਼ਹਬ ਹੋਵੇ ਵੱਖਰਾ, ਆਪਣੇ ਆਪਣੇ ਰੱਬ ਨੂੰ ਮਨਾਉਣ ਦੇ ਵਾਸਤੇ ਕੋਈ ਅੱਡ ਨਹੀਂ ਇਬਾਦਤ, ਕੋਈ ਵੱਖ ਨਹੀਂ ਪੂਜਾ। ਤੇ ਇਸ ਤੋਂ ਇਲਾਵਾ ਪਰਮ ਜੀ ਨੇ ਆਪਣੇ ਵੱਲੋਂ ਜੋ ਰਹਿ ਜਾਂਦੀਆਂ ਨੇ ਤਾਂ ਬਸ ਸਿਰਫ ਯਾਦਾਂ ਵਿੱਚ ਜੋ ਆਪਣੇ ਵੱਡੇ ਵੀਰ ਸਰਦਾਰ ਚਤਰ ਸਿੰਘ ਜੀ ਦਾ ਸਪੁੱਤਰ ਪਰਮਿੰਦਰ ਸਿੰਘ ਬਾਰੇ ਕਰੁਣਾਮਈ ਢੰਗ ਨਾਲ ਯਾਦਾਂ ਨੂੰ ਸਿਰਜਿਆ ਹੈ, ਉਹ ਪੜ੍ਹ ਕੇ ਉਸ ਕਰੋਨਾ ਕਾਲ ਵਿੱਚ ਜਾਨਾਂ ਗਵਾ ਚੁੱਕਿਆਂ ਦਾ ਦਰਦ ਬਿਆਨ ਕਰਦੀ ਭੂਆ ਪਰਮ ਨੇ ਇਸ ਪਵਿੱਤਰ ਭੂਆ ਭਤੀਜੇ ਦੇ ਰਿਸ਼ਤੇ ਨੂੰ ਹੋਰ ਵੀ ਪੀਡਾ ਕੀਤਾ ਹੈ। ਭੂਆ ਉਹ ਮਿੱਠਾ ਸ਼ਬਦ ਹੈ ਜਿਸ ਨੂੰ ਬੋਲਦੇ ਮੂੰਹ ਭਰ ਜਾਂਦਾ ਹੈ, ਤੇ ਭਤੀਜਾ ਉਹ ਅਨਮੋਲ ਰਿਸ਼ਤਾ ਜਿਸ ਦੇ ਨਾਲ ਭੂਆ ਦੇ ਪੇਕਿਆਂ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ। ਆਪ ਨੇ ਇਹ ਹਥਲੀ ਪੁਸਤਕ ਦੀਆਂ ਕਵਿਤਾਵਾਂ ਨੂੰ ਇੱਕ ਮਾਲਾ ਵਿੱਚ ਪਰੋ ਕੇ ਇਸ ਰਿਸ਼ਤੇ ਨੂੰ ਨਵੇਂ ਅਰਥ ਤੇ ਉਚਾਈਆਂ ਪ੍ਰਦਾਨ ਕੀਤੀਆਂ ਹਨ, ਜਦੋਂ ਕਿ ਅੱਜ ਦੇ ਸਮੇਂ ਵਿੱਚ ਇਹ ਰਿਸ਼ਤੇ ਕਮਜ਼ੋਰ ਪੈ ਰਹੇ ਜਾਪਦੇ ਹਨ। ਤੇ ਪੁਰਾਣੇ ਸਿਆਣਿਆਂ ਦੀ ਕਹਾਵਤ ਮੈਨੂੰ ਯਾਦ ਆ ਗਈ, ਜਿਵੇਂ ਕਿ ਉਹ ਕਹਿੰਦੇ ਨੇ, ਭਾਈ ਰਾਜ ਭਤੀਜੇ ਥਾਣਾ, ਛੱਡ ਦੇ ਭੂਆ ਆਣਾ ਜਾਣਾ। ਜੈ।
ਬਹੁਤ ਸ਼ੁਕਰੀਆ ਮਨਜੀਤ ਕੌਰ ਮੀਤ ਜੀ, ਤੁਸੀਂ ਬਹੁਤ ਸੋਹਣੇ ਜਜ਼ਬਾਤੀ ਸ਼ਬਦਾਂ ਦੇ ਵਿੱਚ ਕਿਤਾਬ ਬਾਰੇ, ਇਹਨਾਂ ਦੀ ਸ਼ਖਸੀਅਤ ਬਾਰੇ ਗੱਲਬਾਤ ਕੀਤੀ, ਬਹੁਤ ਸ਼ੁਕਰੀਆ। ਤੇ ਮੈਂ ਹੁਣ ਗੁਜ਼ਾਰਿਸ਼ ਕਰਦਾ ਕੰਵਲਦੀਪ ਕੌਰ ਜੀ ਨੂੰ ਕਿ ਉਹ, ਮਤਲਬ ਮੈਂ ਸੰਖੇਪ ਰੂਪ 'ਚ, ਮੈਨੂੰ ਲੱਗਦਾ ਕਿ ਆਪਣੇ ਕੋਲ ਨਾ ਬੁਲਾਰੇ ਕਾਫੀ ਨੇ, ਤੇ ਗੁਜ਼ਾਰਿਸ਼ ਹੈ ਕਿ ਬਿਨਾਂ ਭੂਮਿਕਾ ਤੋਂ ਸੰਖੇਪ ਰੂਪ ਦੇ ਵਿੱਚ ਆਪਣੀ ਗੱਲ ਕੀਤੀ ਜਾਵੇ। ਕੰਵਲਦੀਪ ਕੌਰ, ਤੇ ਉਸ ਤੋਂ ਬਾਅਦ ਗੀਤ ਵਾਸਤੇ ਤਿਆਰ ਰਹਿਣ ਦਵਿੰਦਰ ਕੌਰ ਢਿੱਲੋਂ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਮੇਰੇ ਪਿਆਰੇ ਦੋਸਤੋ, ਹਦਾਇਤ ਹੋ ਗਈ ਹੈ ਕਿ ਬਹੁਤ ਸੰਖੇਪ 'ਚ ਬੋਲਣਾ, ਵੈਸੇ ਵੀ ਮੈਂ ਸੰਖੇਪ ਹੀ ਬੋਲਣਾ ਸੀਗਾ।
ਜੀ, ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਿਹੜੀ ਪੁਸਤਕ ਹੈ ਤੇਰੀ ਯਾਦ ਵਿੱਚ, ਇਸ ਦੇ ਪੁਸਤਕ ਰੂਪ ਵਿੱਚ ਆਉਣ ਤੇ ਬਹੁਤ ਬਹੁਤ ਵਧਾਈ ਸਮੁੱਚੇ ਪਰਿਵਾਰ ਨੂੰ, ਪਰਮਿੰਦਰ ਜੀ ਦੇ ਪਰਿਵਾਰ ਨੂੰ ਦੇਣਾ ਚਾਹੁੰਦੀ ਹਾਂ ਅਤੇ ਪਰਮਜੀਤ ਪਰਮ ਨੂੰ ਦੇਣਾ ਚਾਹੁੰਦੀ ਹਾਂ। ਤੇ ਪਰਮਜੀਤ ਪਰਮ ਬਾਰੇ ਤਾਂ ਬਹੁਤ ਕੁਛ ਇਹਨਾਂ ਨੇ ਦੱਸ ਦਿੱਤਾ ਤੇ ਮੈਂ ਵੀ ਆਪਣੇ ਵੱਲੋਂ ਥੋੜ੍ਹਾ ਜਿਹਾ ਇਹ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨੇ ਆਪਣੇ ਜਿਹੜਾ ਪੇਕਾ ਪਰਿਵਾਰ ਹੈ, ਉਹਦੇ ਸਾਹਿਤਕ ਪਿਛੋਕੜ ਨੂੰ, ਵਿਰਾਸਤ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਹੈ। ਇਹ ਨਾ ਸਿਰਫ ਇਹਨਾਂ ਨੇ ਆਪ ਹੀ ਸਾਹਿਤ ਦੀ ਸਿਰਜਣਾ ਕੀਤੀ ਹੈ, ਸਗੋਂ ਇਹਨਾਂ ਨੇ ਆਪਣੇ ਪਿਤਾ ਜੀ ਕਰਮ ਸਿੰਘ ਦੇ ਬਾਰੇ 'ਚ ਵੀ ਸਾਨੂੰ ਜਾਣਕਾਰੀ ਦਿੱਤੀ ਕਿ ਉਹ ਵੀ ਲਿਖਦੇ ਸਨ, ਭਾਵੇਂ ਉਹਨਾਂ ਦੀਆਂ ਕਵਿਤਾਵਾਂ ਇਹ ਨਹੀਂ ਛਪਵਾ ਸਕੇ, ਪਰ ਇਹਨਾਂ ਨੇ ਆਪਣੇ ਵੱਡੇ ਬ੍ਰਦਰ ਸਰਦਾਰ ਚਤਰ ਸਿੰਘ ਬੀਰ, ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਦੀਆਂ ਕਿਤਾਬਾਂ ਸੀਗੀਆਂ, ਲਗਭਗ ਜਿਹੜੀਆਂ ਆਊਟ ਆਫ ਪ੍ਰਿੰਟ ਹੋ ਚੁੱਕੀਆਂ ਸੀ, ਉਹਨਾਂ ਸਾਰੀਆਂ ਨੂੰ ਇੱਕ ਥਾਂ ਤੇ ਇਕੱਠਾ ਕਰਕੇ, ਸੰਪਾਦਿਤ ਕਰਕੇ ਕੁਝ ਸਾਲ ਪਹਿਲਾਂ ਉਹ ਉਹਨਾਂ ਦਾ ਸੰਪਾਦਨ ਕੀਤਾ। ਤੇ ਹੁਣ ਇਹਨਾਂ ਨੇ ਆਪਣੇ ਭਤੀਜੇ ਸਰਦਾਰ ਪਰਮਿੰਦਰ ਸਿੰਘ ਨੂੰ, ਜਿਹੜੇ ਕਿ ਬੇਵਕਤੀ ਇਸ ਸੰਸਾਰ ਤੋਂ ਚਲਾਣਾ ਕਰ ਗਏ, ਉਹਨਾਂ ਦੀਆਂ ਜਿਹੜੀਆਂ ਵੇਖੋ ਲਿਖਤੀਆਂ ਕਵਿਤਾਵਾਂ ਉਹਨਾਂ ਦੀ ਡਾਇਰੀ ਦੇ ਵਿੱਚ ਹੀ ਸਾਂਭੀਆਂ ਪਈਆਂ ਸਨ, ਤੇ ਉਹਨਾਂ ਨੂੰ ਇਹਨਾਂ ਨੇ ਮਤਲਬ ਇੱਕ ਪੁਸਤਕ ਦਾ ਰੂਪ ਦੇ ਕੇ ਆਪਣੇ ਜਿਹੜਾ ਜਜ਼ਬਾਤਾਂ ਨੂੰ ਮਤਲਬ ਇੱਕ ਸਾਹਿਤਕ ਰੂਪ ਦਿੱਤਾ ਔਰ ਆਪਣੇ ਭਤੀਜੇ ਨਾਲ ਆਪਣੇ ਮੋਹਮਈ ਪਿਆਰਮਈ ਜਿਹੜੇ ਰਿਸ਼ਤੇ ਸਨ, ਜਿਹੜੇ ਇਹਨਾਂ ਨੇ ਆਪਣੇ ਕੁਝ ਸ਼ਬਦ ਕਿਤਾਬ ਵਿੱਚ ਲਿਖੇ ਨੇ, ਉੱਥੇ ਪ੍ਰਗਟ ਕੀਤੇ ਨੇ, ਉਹਨਾਂ ਨੂੰ ਇਹਨਾਂ ਨੇ ਇੱਕ ਉਸ ਰਿਸ਼ਤੇ ਨੂੰ ਜਿਹੜਾ ਹੈ ਇੱਕ ਸ਼ਰਧਾਂਜਲੀ ਦੇ ਤੌਰ ਤੇ ਪੁਸਤਕ ਦਾ ਜਿਹੜਾ ਸੰਪਾਦਨ ਕੀਤਾ ਹੈ। ਬਾਕੀ ਇਹ ਜਿਹੜੀ ਕਿਤਾਬ ਹੈ, ਇਸ ਦੇ ਬਾਰੇ 'ਚ ਇਹ ਹੈ ਕਿ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਕਿ ਇਹਦੇ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ ਨੇ, ਉਹ ਪਿਆਰ ਨਾਲ ਹੀ ਸੰਬੰਧਿਤ ਨੇ। ਪਿਆਰ, ਐਸਾ ਪਿਆਰ ਜਿਹੜਾ ਜਾਂ ਤਾਂ ਇੱਦਾਂ ਲੱਗਦਾ ਜਾਂ ਅਪ੍ਰਾਪਤ ਪਿਆਰ ਹੈ ਜਾਂ ਅਤ੍ਰਿਪਤ ਪਿਆਰ ਦੀਆਂ ਕਵਿਤਾਵਾਂ ਜ਼ਿਆਦਾ ਨੇ। ਉਹਨਾਂ ਦੇ ਵਾਸਤੇ ਪਿਆਰ ਜਿਹੜਾ ਹੈ, ਉਹ ਪਿਆਰ ਅਤੇ ਪੂਜਾ ਸਿਨੋਨਿਮ ਬਣ ਗਏ ਨੇ। ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ, ਬਹੁਤ ਕੀ ਬਲਕਿ ਸਾਰੀਆਂ ਕਵਿਤਾਵਾਂ ਦੇ ਵਿੱਚ ਅਸੀਂ ਇਹ ਦੇਖਦੇ, ਜਿਹੜੀਆਂ ਪਿਆਰ ਨਾਲ ਸੰਬੰਧਿਤ ਨੇ, ਅਸੀਂ ਇਹ ਦੇਖਦੇ ਹਾਂ ਕਿ ਉਹ ਪਿਆਰ ਦੀ ਗੱਲ ਕਰਦੇ ਕਰਦੇ, ਫਿਜ਼ੀਕਲ ਨੇੜਤਾ ਦੀ ਗੱਲ ਕਰਦੇ ਕਰਦੇ ਵੀ ਉਸ ਨੂੰ ਇੱਕ ਜਿਹੜਾ ਇਸ ਤਰ੍ਹਾਂ ਦਾ ਇੱਕ ਮੋੜਾ ਦੇ ਦਿੰਦੇ ਨੇ ਕਿ ਉਹ ਇਸ ਤਰ੍ਹਾਂ ਲੱਗਣ ਲੱਗਦਾ ਹੈ ਕਿ ਵੀ ਉਹ ਪਿਆਰ ਤੇ ਪੂਜਾ ਜਿਹੜਾ ਹੈ, ਉਹਨਾਂ ਵਾਸਤੇ ਇੱਕ ਹੀ ਸਮਾਨਾਰਥੀ ਸ਼ਬਦ ਹੋ ਗਏ ਨੇ। ਇਸ ਤੋਂ ਇਲਾਵਾ ਉਹਨਾਂ ਨੇ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ ਕਲਮ ਅਜ਼ਮਾਈ ਕੀਤੀ ਹੈ। ਗਰਲ ਚਾਈਲਡ ਦੇ ਬਾਰੇ 'ਚ ਵੀ ਕੁਝ ਕਵਿਤਾਵਾਂ ਉਹਨਾਂ ਦੀਆਂ ਹੈਗੀਆਂ ਨੇ ਬੱਚਿਆਂ ਬਾਰੇ, ਔਰ ਕੁਦਰਤ ਦੇ ਬਾਰੇ 'ਚ ਮੈਂ ਹੁਣ ਕਵਿਤਾਵਾਂ ਦੇ ਜਿਹੜੇ ਜੇ ਕਹਿੰਦੇ ਨਾ ਵੀ ਕੋਟਸ ਤਾਂ ਨਹੀਂ ਲਿਆਂਦੇ, ਸਮੁੱਚੇ ਤੌਰ 'ਤੇ ਗੱਲ ਕਰ ਰਹੀ ਕਿ ਕੁਦਰਤ ਦੇ ਬਾਰੇ, ਕੁਦਰਤ ਦੇ ਵਰਤਾਰਿਆਂ ਦੇ ਬਾਰੇ, ਸਮਾਜਿਕ ਵਰਤਾਰਿਆਂ ਦੇ ਬਾਰੇ, ਰਿਸ਼ਤਿਆਂ ਦੇ ਬਾਰੇ, ਸਾਰਿਆਂ ਦੇ ਬਾਰੇ 'ਚ ਉਹਨਾਂ ਨੇ ਆਪਣੀ ਕਲਮ ਦੀ ਅਜ਼ਮਾਈ ਕੀਤੀ ਹੈ। ਔਰ ਇੱਕ ਗੱਲ ਜਿਹੜੀ ਮੈਨੂੰ ਇਹ ਲੱਗੀ ਕਿ ਯੂਨੀਸੈਫ ਦੇ ਵਿੱਚ ਕੰਮ ਕਰਨ ਕਰਕੇ ਸ਼ਾਇਦ ਜਾਂ ਵੈਸੇ ਵੀ ਇਹ ਬੜੇ ਸੰਵੇਦਨਸ਼ੀਲ ਵਿਅਕਤੀ ਸਨ, ਤਾਂ ਉਹਨਾਂ ਦਾ ਇਹ ਕਵਿਤਾਵਾਂ ਕੁਛ ਜਿਹੜੀਆਂ ਐਸੀਆਂ ਨੇ ਕਿ ਜਿਹੜੇ ਚਿਲਡਰਨ ਦੇ ਬਾਰੇ 'ਚ, ਬੱਚਿਆਂ ਦੇ ਬਾਰੇ 'ਚ, ਜਿਹੜੇ ਬੱਚੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵਿਰਵੇਂ ਨੇ, ਐਜੂਕੇਸ਼ਨ ਤੋਂ ਵਿਰਵੇਂ ਨੇ ਔਰ ਗਰੀਬੀ ਦੇ ਹਾਲਾਤ ਵਿੱਚ ਰਹਿ ਰਹੇ ਨੇ ਜਾਂ ਜੰਗਾਂ ਦੇ ਵਿੱਚ ਜਿਹੜੇ ਨੇ ਸ਼ਿਕਾਰ ਹੋਏ ਹੋਏ ਨੇ, ਉਹਨਾਂ ਦੇ ਵਾਸਤੇ ਇਹਨਾਂ ਦਾ ਦਿਲ ਜਿਹੜਾ ਬਹੁਤ ਧੜਕਦਾ ਹੈ ਔਰ ਉਹਨਾਂ ਦੇ ਬਾਰੇ 'ਚ ਇਹਨਾਂ ਨੇ ਕੁਝ ਕਵਿਤਾਵਾਂ ਲਿਖੀਆਂ ਵੀ ਨੇ। ਸਮੁੱਚੇ ਤੌਰ 'ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੀ ਕਵਿਤਾ ਦੇ ਵਿੱਚ ਜਿਹੜੇ ਮੁਹੱਬਤ ਦੀ ਗੱਲ ਹੈ, ਸਾਂਝ ਦੀ ਗੱਲ ਹੈ, ਰਵਾਦਾਰੀ ਦੀ ਗੱਲ ਹੈ, ਭਾਈਚਾਰੇ ਦੀ ਗੱਲ ਹੈ, ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਨ੍ਹਾਂ ਦਾ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਅੱਜ ਕੱਲ੍ਹ ਬੜਾ ਅਭਾਵ ਹੁੰਦਾ ਜਾ ਰਿਹਾ ਹੈ, ਤੇ ਉਹਨਾਂ ਦੇ ਬਾਰੇ ਦੇ ਵਿੱਚ ਇਹਨਾਂ ਦਾ ਬਹੁਤ ਜਿਹੜਾ ਸ਼ਿੱਦਤ ਦੇ ਨਾਲ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਜ਼ਿਕਰ ਹੈਗਾ। ਇੱਕ ਜਿਹੜਾ ਸਾਡਾ ਫਰਾਂਸੀਸੀ ਜਿਹੜੀ ਕ੍ਰਾਂਤੀ ਸੀ, ਉਹਦੇ ਵਿੱਚ ਜਿਹੜੀਆਂ ਤਿੰਨ ਪ੍ਰਿੰਸੀਪਲਸ ਅਪਣਾਏ ਗਏ ਸੀਗੇ, ਲਿਬਰਟੀ, ਇਕੁਐਲਿਟੀ ਐਂਡ ਬ੍ਰਦਰਹੁੱਡ, ਉਹ ਬਾਅਦ ਵਿੱਚ UNO ਦੁਆਰਾ ਵੀ ਅਪਣਾ ਲਏ ਗਏ ਔਰ ਇੰਟਰਨੈਸ਼ਨਲੀ ਸਾਰੇ ਹੀ ਮੁਲਕਾਂ ਨੇ ਇਹਨਾਂ ਤਿੰਨਾਂ ਸਿਧਾਂਤਾਂ ਨੂੰ ਅਪਣਾਇਆ ਹੈ ਤੇ ਰਾਜਸ਼ਾਹੀ ਨੂੰ ਖਤਮ ਕਰਕੇ ਲੋਕਤੰਤਰ ਦੀ ਸਥਾਪਨਾ ਦਾ ਜਿਹੜਾ ਇੱਕ ਸਾਨੂੰ ਮੁੱਢ ਬੱਝਾ ਸੀ। ਤਾਂ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਇਸ ਚੀਜ਼ ਦੀ ਜਿਹੜੀ ਹੈ ਉਹ ਵੀ ਬਹੁਤਾਤ ਹੈ। ਦੋ ਕਵਿਤਾਵਾਂ ਜਿਹੜੀਆਂ ਉਹਨਾਂ ਨੇ ਪੰਛੀਆਂ ਦੇ ਬਾਰੇ 'ਚ ਲਿਖੀਆਂ ਹੋਈਆਂ ਨੇ, ਤੇ ਉਹਨਾਂ ਕਵਿਤਾਵਾਂ ਨੂੰ ਪੜ੍ਹ ਕੇ ਇਹ ਮਹਿਸੂਸ ਹੁੰਦਾ ਹੈ ਕਿ ਉਹ ਆਜ਼ਾਦੀ ਦੇ ਬਹੁਤ ਤਕੜੇ ਹਾਮੀ ਨੇ ਔਰ ਇਹ ਚਾਹੁੰਦੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਗੁਲਾਮੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਪੰਛੀਆਂ ਨੂੰ ਤਾਂ ਇੱਕ ਆਸਰਾ ਲੈ ਕੇ ਉਹਨਾਂ ਨੇ ਇਹ ਗੱਲ ਕੀਤੀ ਵੀ ਕਿਤੇ ਵੀ ਜਿਹੜੀ ਹੈ ਉਹ ਗੁਲਾਮੀ ਨਹੀਂ ਹੋਣੀ ਚਾਹੀਦੀ, ਆਜ਼ਾਦੀ ਹੋਣੀ ਚਾਹੀਦੀ ਹੈ। ਕੋਈ ਤਕੜੀ ਧਿਰ ਜਿਹੜੀ ਹੈ ਕਿਸੇ ਮਾੜੀ ਧਿਰ ਦੇ ਉੱਤੇ ਕਿਸ ਤਰ੍ਹਾਂ ਕਿਉਂ ਜ਼ੁਲਮ ਕਰੇ, ਕਿਉਂ ਉਹਨਾਂ ਦੀ ਜਿਹੜਾ ਬਰਾਬਰੀ ਦਾ ਅਧਿਕਾਰ ਹੈ, ਜਿਹੜਾ ਆਜ਼ਾਦੀ ਨਾਲ ਰਹਿਣ ਦਾ ਅਧਿਕਾਰ ਹੈ, ਉਹ ਕਿਉਂ ਖੋਹਿਆ ਜਾਏ। ਇਸੇ ਤਰ੍ਹਾਂ ਹੀ ਉਹਨਾਂ ਨੇ ਜਿਹੜਾ ਯੂਨੀਸੈਫ ਦੇ ਜਿਹੜੇ ਦੋ ਬ੍ਰਾਜ਼ੀਲੀਅਨ ਤੇ ਕੈਨੇਡੀਅਨ ਦੋ ਆਫੀਸਰ ਸੀਗੇ ਯੂਨੀਸੈਫ ਦੇ ਵਿੱਚ, ਉਹਨਾਂ ਦੀ ਵੱਖ-ਵੱਖ ਥਾਵਾਂ 'ਤੇ ਡਿਊਟੀਆਂ ਲੱਗਦੀਆਂ ਸਨ ਤੇ ਇਰਾਕ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ ਤੇ ਉੱਥੇ ਉਹ ਇੱਕ ਸ਼ਹੀਦ ਹੋ ਗਏ ਦੋਨੋਂ ਜਣੇ। ਉਹਨਾਂ ਦਾ ਵੀ ਜ਼ਿਕਰ ਕਰਦੇ ਨੇ ਤੇ ਉਹ ਇਹ ਕਹਿੰਦੇ ਨੇ ਕਿ ਮੈਂ ਨਾ ਤਾਂ ਰਾਜਨੇਤਾਵਾਂ ਨੂੰ ਸਲਿਊਟ ਕਰਨਾ ਚਾਹੁੰਦਾ ਹਾਂ, ਨਾ ਹੀ ਮੈਂ ਜਿਹੜੇ ਵਾਰੀਅਰ ਨੇ ਉਹਨਾਂ ਨੂੰ ਸਲਿਊਟ ਕਰਨਾ ਚਾਹੁੰਦਾ। ਮੈਂ ਉਹਨਾਂ ਨੂੰ ਸਲਿਊਟ ਕਰਨਾ ਚਾਹੁੰਦਾ ਹਾਂ ਜਿਹੜੇ ਕਿ ਮਨੁੱਖਤਾ ਦੇ ਭਲੇ ਦੇ ਵਾਸਤੇ ਕੰਮ ਕਰ ਰਹੇ ਨੇ, ਜਿਹੜੇ ਕਿ ਬੱਚਿਆਂ ਦੇ ਦੁੱਖਾਂ ਦਰਦਾਂ ਨੂੰ ਦੂਰ ਕਰਨ ਵਾਸਤੇ ਕੰਮ ਕਰ ਰਹੇ ਨੇ। I salute you, Sergio de Mello, and I salute you, Chris K. Lynn Beekman. You are the lovers of, you are the lovers of, ਪਤਾ ਨਹੀਂ ਕੀ ਲਿਖਿਆ ਹੈ, lives of love and faith. You are ਹਾਂਜੀ।
The heroes of Heroes of work and passion.
ਹਾਂਜੀ, work and passion and United Nations.
Yeah.
ਹਾਂ, ਸੋ ਮਤਲਬ ਇਹ ਕਹਿਣ ਤੋਂ ਭਾਵ ਹੈ ਕਿ ਕਵੀ ਜਿਹੜਾ ਹੈ ਉਹ ਭਰਾਤਰੀ ਭਾਵ ਨੂੰ ਔਰ ਫਰੈਂਡਸ਼ਿਪ ਨੂੰ ਔਰ ਬਰਾਬਰਤਾ ਦਾ ਜਿਹੜਾ ਹਾਮੀ ਹੈ। ਤੇ ਬਹੁਤ ਸਾਰੀਆਂ ਕਵਿਤਾਵਾਂ ਹੋਰ ਵੀ ਜਿਹੜਾ ਆਪਾਂ ਜਾਣਕਾਰੀ ਦੇ ਸਕਦੇ ਹਾਂ, ਜਿਵੇਂ ਕੁਦਰਤ ਦੇ ਬਾਰੇ 'ਚ ਨੇ, ਸੂਰਜ ਦੇ ਬਾਰੇ 'ਚ ਨੇ, ਚੰਦਰਮਾ ਦੇ ਬਾਰੇ 'ਚ ਨੇ, ਕਿਸ ਤਰ੍ਹਾਂ ਉਹ ਡਿਸਿਪਲਿਨ 'ਚ ਰਹਿੰਦੇ ਨੇ, ਕਿਸ ਤਰ੍ਹਾਂ ਉਹਨਾਂ ਤੋਂ ਸਿੱਖਣਾ ਚਾਹੁੰਦੇ ਨੇ। ਸੋ ਬਹੁਤ ਅਨੇਕਾਂ ਕਿਸਮ ਦੇ ਵਿਸ਼ਿਆਂ ਨੂੰ ਇਹਨਾਂ ਨੇ ਛੂਹਿਆ ਹੈ। ਤੇ ਮੈਂ ਇਸ ਕਿਤਾਬ ਦੇ ਆਉਣ ਤੇ ਫਿਰ ਤੁਹਾਨੂੰ ਬਹੁਤ ਬਹੁਤ ਵਧਾਈ ਸਾਰਿਆਂ ਨੂੰ ਦਿੰਦੀ ਹਾਂ ਤੇ ਪਰਮਜੀਤ ਪਰਮ ਜੀ ਨੂੰ ਵੀ ਬਹੁਤ ਬਹੁਤ ਸਤਿਕਾਰ ਕਰਦੀ ਹਾਂ।
ਬਹੁਤ ਸ਼ੁਕਰੀਆ ਕੰਵਲਦੀਪ ਭੈਣ ਜੀ, ਤੁਸੀਂ ਬਹੁਤ ਵਿਸਥਾਰ ਨਾਲ ਪਰਮਿੰਦਰ ਸਿੰਘ ਜੀ ਦੀ ਕਾਵਿ ਸ਼ੈਲੀ ਬਾਰੇ ਗੱਲ ਕੀਤੀ ਤੇ ਨਾਲ ਹੀ ਕਿਹਾ ਕਿ ਇਹ ਪਿਤਾ ਪੁਰਖੀ ਇਹ ਜਿਹੜੀ ਪ੍ਰਥਾ ਚੱਲ ਰਹੀ ਹੈ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਕੰਵਲਦੀਪ ਕੌਰ ਵੀ ਪੰਜਾਬੀ ਦੇ ਪ੍ਰਸਿੱਧ ਲੇਖਕ ਪ੍ਰਿੰਸੀਪਲ ਸੁਜਾਨ ਸਿੰਘ ਦੀ ਬੇਟੀ ਨੇ। ਇਹਨਾਂ ਦੇ ਵੀ DNA 'ਚ ਹੀ ਸਾਹਿਤ ਹੈ। ਤੇ ਲਓ ਜੀ, ਹੁਣ ਗੀਤ ਲੈ ਕੇ ਦਵਿੰਦਰ ਕੌਰ ਢਿੱਲੋਂ ਤੇ ਉਸ ਤੋਂ ਬਾਅਦ ਬਲਕਾਰ ਸਿੱਧੂ ਭਾਜੀ ਪਿਛਲੀ ਸੀਟ ਤੋਂ ਇੱਥੇ ਆ ਜਾਣਾ।
ਮਲਕ ਸਾਹਿਬ, ਵਿਹਲੇ ਕਰ ਲਓ ਸਾਥੀ ਨੂੰ।
ਹਾਂ, ਅੱਛਾ, ਇੱਕ ਨਾ ਫੋਟੋ ਦੁਬਾਰਾ ਕਰਨੀ ਚਾਹੁੰਦੇ ਨੇ ਤੇ।